ਭਾਜਪਾ ਪੰਜਾਬ ਦੇ ਖਜ਼ਾਨਚੀ ਗੁਰਦੇਵ ਸ਼ਰਮਾ ਦੇਬੀ ਦੀ ਅਗਵਾਈ ਵਿੱਚ ਭਾਜਪਾ ਉਮੀਦਵਾਰ ਰਵਨੀਤ ਬਿੱਟੂ ਦਾ ਸ਼ਾਨਦਾਰ ਸਵਾਗਤ। ਲੁਧਿਆਣਾ ਤੋਂ ਭਾਜਪਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਅੱਜ ਭਾਜਪਾ ਪੰਜਾਬ ਦੇ ਖਜ਼ਾਨਚੀ ਗੁਰਦੇਵ ਸ਼ਰਮਾ ਦੇਬੀ ਦੇ ਦਫ਼ਤਰ ਵਿਖੇ ਪੁੱਜੇ, ਜਿੱਥੇ ਉਮੀਦਵਾਰ ਬਿੱਟੂ ਦਾ ਬਹੁਤ ਗਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ ਅਤੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸੈਂਕੜੇ ਹੀ ਪਾਰਟੀ ਵਰਕਰ ਗੁਰਦੇਵ ਸ਼ਰਮਾ ਦੇਬੀ ਦੀ ਅਗਵਾਈ ਵਿੱਚ ਇਕੱਠੇ ਹੋਏ ਸਨ। ਇਸ ਮੌਕੇ ਸੱਸਾ ਬਿੱਟੂ ਨੇ ਭਾਰਤ ਸਰਕਾਰ ਦੇ ਕੀਤੇ ਕੰਮ ਤੇ ਚਾਨਣਾ ਪਾਇਆ। ਉੱਥੇ ਉਹਨਾਂ ਕਿਹਾ ਕਿ ਅਗਰ ਮੋਦੀ ਸਰਕਾਰ ਦੁਬਾਰਾ ਆਉਂਦੀ ਹੈ ਤਾਂ ਪੰਜਾਬ ਨੂੰ ਖੁਸ਼ਹਾਲ ਬਣਾਇਆ ਜਾਵੇਗਾ। ਇਸ ਮੌਕੇ ਗੁਰਦੇਵ ਸ਼ਰਮਾ ਦੇਬੀ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸੱਸਾ ਰਵਨੀਤ ਬਿੱਟੂ ਨੂੰ ਭਾਰੀ ਬਹੁਮਤ ਨਾਲ ਜਿਤਾ ਕੇ ਲੋਕ ਸਭਾ ਵਿੱਚ ਭੇਜਾਂਗੇ। ਲੁਧਿਆਣਾ ਤੋਂ Tehelka TV ਲਈ ਕੈਮਰਾਮੈਨ ਕੁਲਵਿੰਦਰ ਸਿੰਘ ਸਲੇਮ ਟਾਬਰੀ ਦੇ ਨਾਲ ਅਮਰੀਕ ਸਿੰਘ ਪ੍ਰਿੰਸ ਦੀ ਰਿਪੋਰਟ।
ਸਭ ਤੋਂ ਪਹਿਲਾਂ ਅੱਜ ਜ਼ਿਲ੍ਹਾ ਪ੍ਰਧਾਨ ਸਾਡੇ ਤੇ ਹਲਕੇ ਦੇ ਇੰਚਾਰਜ, ਸਾਡੇ ਸਾਰੇ ਸੂਬੇ ਦੇ ਬੀਜੇਪੀ ਦੇ ਕੈਸ਼ੀਅਰ ਸਤਿਕਾਰਯੋਗ ਦੇਬੀ ਸਾਹਿਬ ਤੇ ਸਾਰੀ ਬੀਜੇਪੀ ਦੀ ਸੈਂਟਰਲ ਹਲਕੇ ਦੀ, ਚਾਹੇ ਉਹ ਸਟੇਟ ਦੇ leadership ਹੋਵੇ, ਚਾਹੇ ਉਹ ਜ਼ਿਲ੍ਹਾ ਦੇ ਪਦਾਧਿਕਾਰੀ ਹੋਣ, ਚਾਹੇ ਉਹ ਯੁਵਾ ਮੋਰਚਾ ਦੇ ਹੋਣ, ਚਾਹੇ ਮਹਿਲਾ ਬੀਜੇਪੀ ਦੇ ਹੋਣ, ਸਾਰੇ ਚਾਹੇ ਜਿੰਨੇ ਵੀ ਸੰਗਠਨ ਨੇ, ਚਾਹੇ ਸੈੱਲ ਨੇ, ਉਹਨਾਂ ਦੇ ਸਾਰਿਆਂ ਦੇ ਸੈਂਟਰ ਹਲਕਿਆਂ ਦੇ ਮੈਂ ਬਹੁਤ ਧੰਨਵਾਦੀ ਹਾਂ ਵੀ ਆ ਤੁਹਾਡੇ ਮੂਹਰੇ ਜੋ ਅੱਜ ਪਹਿਲੇ ਦਿਨ ਜਿਹੜਾ ਇਹ ਉਹ ਸੈਂਟਰਲ 'ਚ ਇੱਕ ਛੋਟਾ ਜਿਹਾ ਕੱਲ ਪ੍ਰਧਾਨ ਜੀ ਨੇ ਤੇ ਦੇਬੀ ਸਾਹਿਬ ਅਸੀਂ ਇਕੱਠੇ ਗੱਡੀ ਜਾ ਰਹੇ ਸੀ ਵੀ ਕੱਲ ਇੱਕ ਨੀਟੂ ਜੀ, ਸਾਰੇ ਕੌਂਸਲਰ ਸਾਹਿਬਾਨ ਜਿਹੜੇ ਇਲੈਕਸ਼ਨਾਂ ਤੋਂ ਲੜੇ ਨੇ ਜਾਂ ਜਿੱਤੇ ਹੋਏ ਜਾਂ ਜਿਨ੍ਹਾਂ ਨੇ ਅਪਲਾਈ ਕੀਤਾ ਉਹਨਾਂ ਨੇ, ਸਾਡੇ ਮੰਡਲ ਪ੍ਰਧਾਨ ਸਾਰੇ ਹੀ, ਸਾਡੇ ਸ਼ਕਤੀ ਕੇਂਦਰਾਂ ਦੇ ਪ੍ਰਧਾਨ, ਸ਼ਕਤੀ ਕੇਂਦਰਾਂ ਦੀ ਬਾਡੀ ਆ ਸਾਰੀਆਂ, ਤੇ ਸਾਡੇ ਬਲਾਕ ਦੇ ਪੰਨਾ ਜਿਹੜੇ ਪ੍ਰਧਾਨ ਨੇ, ਸਾਰਿਆਂ ਦਾ ਹੀ ਮੈਂ ਬਹੁਤ ਧੰਨਵਾਦੀ ਹਾਂ। ਤੇ ਅੱਜ ਬਹੁਤ ਖੁਸ਼ੀ ਨਾਲ ਮੈਂ ਕਹਿ ਰਿਹਾ ਵੀ ਜੋ ਮੋਦੀ ਸਾਹਿਬ ਨੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜੋ ਕੱਲ ਸੰਕਲਪ ਲਿਆ, ਉਹ ਕਿੱਦਣ ਲਿਆ? ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਪਵਿੱਤਰ ਜਨਮ ਦਿਨ ਤੇ ਸੰਕਲਪ ਲਿਆ ਏ ਵੀ ਦੇਸ਼ ਨੂੰ ਕਿੱਥੇ ਲੈ ਕੇ ਜਾਣਾ ਏ। ਉਹ ਤੁਸੀਂ ਸਾਰਿਆਂ ਨੇ ਉਹ ਸੁਣਿਆ ਏ, ਪੜ੍ਹਿਆ ਏ, ਤੇ ਅੱਜ ਉਸ ਲਈ ਵੀ ਮੈਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਏ। ਸਵਾਲ ਪੁੱਛੋ।
ਤੁਸੀਂ ਕੀ ਲੱਗਦਾ, ਜਿੱਦਾਂ ਮੈਂ ਲੁਧਿਆਣੇ ਦੇ ਵਿੱਚ ਮੁਕਾਬਲਾ ਚੋਟੀ ਦਾ ਹੈ, ਜਿੱਦਾਂ ਤੇ ਇੱਕ ਪਾਸੇ ਪੱਪੀ ਜੀ ਦੇ ਐਲਾਨ ਹੋ ਰਹੇ ਨੇ ਆਮ ਪਾਰਟੀ ਤੋਂ।
ਨਹੀਂ, ਨਹੀਂ, ਹਜੇ ਤੱਕ ਗੱਲ ਸੁਣੋ ਮੇਰੀ ਇੱਕ। ਹਜੇ ਤੱਕ ਕਿਸੇ ਕੈਂਡੀਡੇਟ, ਅਸੀਂ ਤਾਂ ਉਡੀਕਦਿਆਂ ਨੂੰ 15 ਦਿਨ ਹੋ ਗਏ, ਕਿਸੇ ਪਾਰਟੀ ਨੂੰ ਕੈਂਡੀਡੇਟ ਹੀ ਨਹੀਂ ਲੱਭ ਰਿਹਾ ਹਜੇ ਤੱਕ ਤਾਂ। ਤੇ ਇੱਕ ਗੱਲ ਕਾਂਗਰਸ ਦੀ ਜਿਹੜੀ ਉਹ ਤੁਸੀਂ ਕਹਿ ਰਹੇ ਹੋ, ਉਹ ਗੱਲ ਸੱਚੀ ਹੋ ਗਈ ਜੋ ਪ੍ਰਤਾਪ ਸਿੰਘ ਬਾਜਵਾ ਨੇ ਕਹੀ ਸੀ ਵੀ ਵਾਕਈ ਵੀ ਅਸੀਂ ਇੱਥੇ 2 ਨੰਬਰ ਦਾ ਭਲਵਾਨ ਆ ਜਿਹੜਾ ਉਹ ਭੇਜਾਂਗੇ, ਕਿਉਂਕਿ ਜੇ 1 ਨੰਬਰ ਦੇ ਭਲਵਾਨਾਂ ਦੀ ਲਿਸਟ ਤਾਂ ਜਿਹੜੀ ਉਹ ਕੱਲ ਨਿਕਲ ਗਈ, ਪਹਿਲੀ ਲਿਸਟ ਤਾਂ ਕਾਂਗਰਸ ਦੀ ਨਿਕਲ ਗਈ, ਹੁਣ ਤਾਂ ਦੂਜੀ ਲਿਸਟ ਆਉਣੀ ਹੈ ਤੇ 2 ਨੰਬਰ ਦਾ ਹੀ ਉਹ ਜਿਹੜਾ ਭਲਵਾਨ ਹੋਏਗਾ। ਮਤਲਬ ਕਹਿਣ ਦਾ ਇੱਕ ਐਡਾ ਇੰਪੋਰਟੈਂਟ ਸਭ ਤੋਂ ਅਹਿਮ ਜ਼ਿਲ੍ਹਾ, ਅਹਿਮ ਲੋਕ ਸਭਾ ਲੁਧਿਆਣਾ, ਜਦੋਂ ਮੈਂ ਹੁੰਦਾ ਸੀ ਤੇ ਸਭ ਤੋਂ ਪਹਿਲੀ ਲਿਸਟ 'ਚ ਉਹ ਮੇਰਾ ਨਾਮ ਡਿਕਲੇਅਰ ਹੁੰਦਾ ਸੀ। ਅੱਜ ਜਦੋਂ ਬੀਜੇਪੀ 'ਚ ਅੱਜ ਲਿਸਟ ਵੀ ਬੀਜੇਪੀ ਨੇ ਪਹਿਲਾਂ ਕੱਢੀ, ਨਾਂ ਵੀ ਪਹਿਲਾਂ ਕੱਢਿਆ, ਕਾਂਗਰਸ ਪਾਰਟੀ ਅੱਜ ਜਿਹੜੀ ਆ ਉਹ ਪਹਿਲੀ ਲਿਸਟ 'ਚ ਉਹਨਾਂ ਨੇ ਲੁਧਿਆਣਾ ਨੂੰ ਪ੍ਰਾਇਓਰਿਟੀ ਨਹੀਂ ਦਿੱਤੀ। ਇਹ ਹਾਲਾਤ ਦੇਖੋ ਵੀ ਆਪਸ ਵਿੱਚ ਕਿਵੇਂ ਖਿੱਚੋਤਾਣ, ਆਪਸ ਵਿੱਚ ਕਿਸ ਤਰੀਕੇ ਨਾਲ ਲੜੋ ਲੜਾਈ ਚੱਲ ਰਹੀ ਆ, ਵੀ ਲੁਧਿਆਣੇ 'ਚ ਫੈਸਲਾ ਹੀ ਨਹੀਂ ਹੋ ਰਿਹਾ।
ਐਮਪੀ ਸਾਹਿਬ, ਕਿਸਾਨਾਂ ਦੀ ਗੱਲ ਕਰੀਏ ਤਾਂ ਲਗਾਤਾਰ ਵਿਰੋਧ ਹੋ ਰਿਹਾ, ਪਰ ਦੂਸਰੇ ਪਾਸੇ ਚੋਣ ਮੈਨੀਫੈਸਟੋ ਦੇ ਵਿੱਚ ਕਿਸਾਨਾਂ ਦਾ ਜ਼ਿਕਰ ਕੀਤਾ ਗਿਆ ਕਿ ਕਿਸਾਨਾਂ ਨੂੰ ਹਰ ਰਾਹਤ ਦਿੱਤੀ ਜਾਵੇਗੀ,
ਸਰ, ਕਾਂਗਰਸ ਤੋਂ ਤੁਹਾਡੇ ਦੋਸਤ, ਸਰ, ਕਾਂਗਰਸ ਤੋਂ ਤੁਹਾਡੇ ਦੋਸਤ ਆਸ਼ੂ ਜੀ ਨੂੰ ਮਿਲ ਰਹੀ ਹੈ।
ਮੈਂ ਤਾਂ ਪਹਿਲਾ ਦਿਨ ਜਿੱਦਣ ਆਇਆ ਸੀ ਇਹ ਤੁਹਾਨੂੰ ਉਦੋਂ ਹੀ ਕਹਿਤਾ ਸੀ ਵੀ ਮੋਦੀ ਜੀ ਰੈੱਡ ਕਾਰਪੇਟ ਦਾ ਸਵਾਗਤ ਆ ਜਿਹੜਾ ਕਿਸਾਨਾਂ ਦਾ ਕਰਨਗੇ। ਉਹੀ ਗੱਲ ਉਹਨਾਂ ਨੇ ਸੰਕਲਪ ਪੱਤਰ 'ਚ ਕਹੀ ਹੈ। ਕੀ ਭੁੱਲਰ ਸਾਹਿਬ?
ਪਰ ਵਿਰੋਧ ਹੋ ਰਿਹਾ ਜੀ। ਕੀ ਲੱਗਦਾ ਕਿਸਾਨਾਂ ਨੂੰ ਸਮਝਾਉਣ ਦੇ ਵਿੱਚ ਕਿਤੇ ਨਾ ਕਿਤੇ ਕਮੀ ਰਹਿ ਗਈ?
ਨਹੀਂ, ਕੋਈ ਵਿਰੋਧ ਨਹੀਂ ਹੋ ਰਿਹਾ, ਬਿਲਕੁਲ ਵਿਰੋਧ ਨਹੀਂ ਹੋ ਰਿਹਾ। ਇੱਕ ਗੱਲ ਨੂੰ ਮੇਰੀ ਨੂੰ ਸਮਝੋ, ਜਿਹੜੀ ਆਮ ਆਦਮੀ ਪਾਰਟੀ ਜਿਹੜੀ ਚੁਟਕੀ ਮਾਰ ਕੇ ਕਹਿੰਦੀ ਸੀ 23 ਫਸਲਾਂ 'ਚ ਐਮਐਸਪੀ ਦੇਵਾਂਗੇ, ਉਹਨਾਂ ਦੇ ਕੈਂਡੀਡੇਟਾਂ ਦਾ ਵਿਰੋਧ ਕਿਉਂ ਨਹੀਂ ਹੋ ਰਿਹਾ? ਇਹਦਾ ਕੀ ਮਤਲਬ ਤੁਸੀਂ ਸਮਝਦੇ ਹੋ?
ਐਮਪੀ ਸਾਹਿਬ, ਬਾਜਵਾ ਜੀ ਕਹਿੰਦੇ ਬਿੱਟੂ ਜਿੱਤ ਗਿਆ ਮੈਂ ਸਿਆਸਤ ਛੱਡ ਦਾਂਗਾ।
ਛੱਡਣੀ ਪੈਣੀ ਯਾਰ, ਇਹ ਗੱਲ ਇਹ ਮੈਂ ਨਹੀਂ ਆ ਜੋ ਕਹਿ ਰਹੇ ਆ ਨਾ ਸਾਡੇ
ਛਡਾ ਦਿਆਂਗੇ, ਛਡਾ ਦਿਆਂਗੇ, ਛਡਾ ਦਿਆਂਗੇ, ਜਲਦੀ ਛਡਾ ਦਿਆਂਗੇ।
ਦੇਬੀ ਜੀ ਕੀ ਕਹਿ ਰਹੇ ਦੇਬੀ ਜੀ? ਹਾਂਜੀ ਦੇਬੀ ਜੀ।
101% ਜਿਨ੍ਹਾਂ ਨੇ ਕਿਹਾ ਉਹਨਾਂ ਦੀ ਸਿਆਸਤ ਛਡਾਵਾਂਗੇ।
ਐਮਪੀ ਸਾਹਿਬ, ਕੱਲ ਇੱਕ ਵੀਡੀਓ ਤੁਹਾਨੂੰ ਦਿਖਾਈ ਸੀ ਮੈਂ।
ਲੁਧਿਆਣੇ ਦੇ ਵਿੱਚ ਚਾਹੇ ਕਾਂਗਰਸ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਚਾਹੇ ਅਕਾਲੀ ਦਲ ਹੋਵੇ, ਜ਼ਮਾਨਤਾਂ ਜ਼ਬਤ ਕਰਕੇ ਭੇਜਾਂਗੇ। ਅਸੀਂ ਤੁਹਾਡੇ ਨਾਲ ਪ੍ਰੋਮਿਸ ਕਰ ਰਹੇ ਹਾਂ।
ਭਾਰਤੀ ਜਨਤਾ ਪਾਰਟੀ। ਤਾਂ ਪਹਿਲਾਂ ਹੀ ਕਿਹਾ ਵੀ ਇਹ ਮਾਫੀ ਨੂੰ ਛੱਡੋ ਯਾਰ, ਕਿਸੇ ਨੂੰ ਕੁਝ ਵੀ ਕਹਿ ਕੇ ਤੁਸੀਂ ਇੱਕ ਲੁਧਿਆਣੇ 'ਚ ਸਾਡਾ ਇੱਕ ਸੂਈ ਤੋਂ ਲੈ ਕੇ ਜਹਾਜ਼ ਤੱਕ, ਸਾਈਕਲ ਤੋਂ ਲੈ ਕੇ ਕਾਰ ਤੱਕ ਕਿਹੜਾ ਭਾਈਚਾਰਾ ਹੈ ਜੀ ਜਿਹੜਾ ਇਹ ਬਣਾਉਂਦਾ ਹੈ? ਜਿਹੜੇ ਅੱਜ ਸਾਰੇ ਸਵਾਰ ਹੁੰਦੇ ਆ ਸਾਰੀਆਂ ਚੀਜ਼ਾਂ ਤੇ, ਉਸ ਭਾਈਚਾਰੇ ਨੂੰ, ਉਸ ਭਾਈਚਾਰਾ ਜੀ ਸਾਡੇ ਸਾਰੇ OBC ਭਾਈਚਾਰਾ ਆ ਜਾਂਦਾ। ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਇਹ ਮੰਗ ਕਰਦਾ ਵੀ ਉਸ ਬੰਦੇ ਨੂੰ ਜਿਹਨੇ ਇਹ ਸ਼ਬਦ ਵਰਤੇ ਨੇ, ਉਹਨੂੰ ਜਲਦੀ ਤੋਂ ਜਲਦੀ ਪਾਰਟੀ ਚੋਂ ਕੱਢਣਾ ਚਾਹੀਦਾ। ਨਹੀਂ ਸਾਡੇ ਵੱਲੋਂ ਕੱਢੋ ਨਾ ਕੱਢੋ, ਲੋਕਾਂ ਨੇ ਫੈਸਲਾ ਕਰ ਲਿਆ, ਲੋਕਾਂ ਨੇ ਅਕਲ ਦਾ ਇਹਨਾਂ ਦਾ ਜਨਾਜ਼ਾ ਜਿਹੜਾ ਹੈ ਉਹ ਦੇਖ ਲਿਆ, ਲੋਕਾਂ ਨੇ ਉਹ ਸਮਝ ਲਏ। ਇੱਕ ਗੱਲ ਹੋਰ ਸੁਣ ਲਓ, ਅੱਜ ਇਹ ਇੰਨੇ ਢੀਠ ਨੇ, ਤੁਸੀਂ ਮੈਨੂੰ ਦੱਸੋ, ਮੁੱਖ ਮੰਤਰੀ ਕੋਈ ਵੀ ਹੋਵੇ, ਚਾਹੇ ਉਹ ਕੇਜਰੀਵਾਲ ਹੋਵੇ, ਮੁੱਖ ਮੰਤਰੀ ਜੇਲ੍ਹ 'ਚ ਹੋਵੇ, ਤਾਂ ਮੁੱਖ ਮੰਤਰੀ ਨੂੰ ਜਿਹੜੇ ਲੋਕ ਨੇ ਕੰਮ ਕਰਾਉਣ ਕਿੱਥੇ ਜੇਲ੍ਹ 'ਚ ਜਾਣਗੇ?
ਐਮਪੀ ਸਾਹਿਬ, ਕੱਲ
ਅਸਤੀਫਾ ਦੇਣ ਨੂੰ ਕਿਉਂ ਕਹਿ ਰਹੇ ਆ? ਕਿਉਂ ਅਸੀਂ ਕੱਲ ਪ੍ਰੈਸ ਕਾਨਫਰੰਸ ਕੀਤੀ ਵੀ ਦੱਸੋ, ਮੁੱਖ ਮੰਤਰੀ ਨੇ ਕੋਲ ਰੋਜ਼ ਲੋਕਾਂ ਨੇ ਫਰਿਆਦਾਂ ਲੈ ਕੇ ਜਾਣੀਆਂ, ਰੋਜ਼ ਲੋਕਾਂ ਨੇ ਫਾਈਲਾਂ ਲੈ ਕੇ ਜਾਣੀਆਂ, ਉਹ ਫਾਈਲਾਂ ਜਾਂ ਲੋਕ ਮਿਲਣ ਲਈ ਤਿਹਾੜ ਜੇਲ੍ਹ 'ਚ ਜਾਇਆ ਕਰਨਗੇ? ਤਾਂ ਅਸਤੀਫਾ ਮੰਗ ਰਹੇ ਆ ਵੀ ਸਾਰਾ ਕੰਮ ਆ ਜਿਹੜਾ ਇਹਨਾਂ ਦਾ ਭਾਂਡਾ ਫੁੱਟ ਗਿਆ। ਇੰਨੀ ਬੇਨਤੀ ਆ, ਅਗਲੀਆਂ ਗੱਲਾਂ ਸਾਰੀਆਂ ਤੁਹਾਡੇ ਨਾਲ ਕਰਾਂਗੇ। ਹਜੇ ਸਿਰਫ ਆਪਾਂ ਉਡੀਕੋ ਵੀ ਕਿਸ ਪਾਰਟੀ ਦੇ ਕੋਈ ਕੈਂਡੀਡੇਟ ਉਹ ਦੇ ਵੀ ਸਕਦੇ ਆ ਕਿ ਕਿਤੇ ਐਂ ਨਾ ਨਿਕਲ ਜੇ ਕੰਮ।
ਐਮਪੀ ਸਾਹਿਬ, ਕੱਲ ਦੀ ਵੀਡੀਓ ਤੁਹਾਨੂੰ ਦਿਖਾਈ ਸੀ ਮੈਂ, ਪਾਇਲ ਦੇ ਵਿੱਚ ਕਲੈਸ਼ ਹੋਇਆ ਪਾਰਟੀ ਦਾ।
ਉਹ ਤਾਂ ਜਿੱਥੇ ਪਾਰਟੀ ਤਕੜੀ ਹੁੰਦੀ ਆ ਕਈ ਵਾਰ, ਕਿਉਂਕਿ ਜੋਸ਼ ਇੰਨਾ ਹੈ। ਉਹ ਮੈਂ ਉਹਨਾਂ ਨੂੰ ਪੁੱਛਿਆ ਸੀ ਜਿਹੜੇ ਸਾਡੇ ਇੰਚਾਰਜ ਨੇ, ਉਹ ਸਿਰਫ ਛੋਟੀ ਮੋਟੀ, ਕਿਉਂਕਿ ਉੱਥੇ ਗਰੇਵਾਲ ਸਾਹਿਬ ਸਤਿਕਾਰਯੋਗ ਬਿਰਾਜਮਾਨ ਸੀ, ਉਹਨਾਂ ਨੇ ਇੱਕਦਮ ਸਥਿਤੀ ਨੂੰ ਉਹ ਸਿਰਫ ਬੋਲਣ ਪਿੱਛੇ ਇੱਕ ਕੋਈ ਜਿਹੜਾ ਉੱਥੇ ਸੰਭਾਲ ਰਿਹਾ ਸੀ, ਉਹ ਕਿਸੇ ਲੀਡਰ ਨੂੰ ਇੱਕ ਨੂੰ ਟਾਈਮ ਨਹੀਂ ਦੇ ਸਕਿਆ, ਜਿਹਦੇ ਪਿੱਛੇ ਉਹਨਾਂ ਨੇ ਇਤਰਾਜ਼ ਕੀਤਾ। ਐਦੋਂ ਵੱਧ ਕੁਝ ਨਹੀਂ ਸੀ।
ਲੋਕ ਸਭਾ ਚੋਣਾਂ ਆਉਣ ਵਾਲੀਆਂ ਸਰ, ਤੇ ਕਾਂਗਰਸ ਪਾਰਟੀ ਦੇ ਵੋਟਰਾਂ ਦਾ ਖਮਿਆਜ਼ਾ ਕਿਤੇ ਨਾ ਕਿਤੇ ਭੁਗਤਣਾ ਪੈ ਸਕਦਾ, ਲੱਗਦਾ ਤੁਹਾਨੂੰ?
ਲੋਕ ਸਭਾ ਦੀਆਂ ਚੋਣਾਂ ਆਉਣ ਵਾਲੀਆਂ ਨਹੀਂ, ਲੋਕ ਸਭਾ ਚੋਣਾਂ ਤਾਂ ਆ ਗਈਆਂ।
ਬਿਲਕੁਲ ਬਿਲਕੁਲ। ਤੁਹਾਨੂੰ ਲੱਗਦਾ ਕਿ ਕਾਂਗਰਸ ਪਾਰਟੀ ਦੇ ਜਿਹੜੇ ਵੋਟਰਸ ਨੇ, ਉਹਨਾਂ ਦਾ ਖਮਿਆਜ਼ਾ ਕਿਤੇ ਤੁਹਾਨੂੰ ਭੁਗਤਣਾ ਪੈ ਸਕਦਾ ਕਿ ਨਾ ਪਵੇ ਵੋਟ?
ਤੇ ਮੈਨੂੰ ਤਾਂ ਬੀਜੇਪੀ ਚ ਆ, ਮੈਂ ਤਾਂ ਬੀਜੇਪੀ ਦਾ ਫਿਕਰ ਕਰਨਾ ਹੈ।
ਪਰ ਨਾਲ ਪਾਰਟੀ ਦੇ ਨਾਲ ਲੋਕ ਜੁੜੇ ਤਾਂ ਹੋਏ ਸੀ।